ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਬਾਈ ਯਾਦਵਿੰਦਰ ਕੋਲੇ ਖੜੇ ਆ, ਜਾਦੂ ਚੱਠਾ ਗੋਬਿੰਦਪੁਰਾ। ਬਾਈ ਕੋਲੇ ਰੀਪਰ ਵਿਕਾਊ ਨੇ। ਬਾਕੀ ਜੇ ਕਿਸੇ ਨੇ ਕੋਈ ਵੀ ਖੇਤੀਬਾੜੀ ਦਾ ਸੰਦ ਵੇਚਣਾ ਤਾਂ ਬਾਈ ਹੋਰੀ ਲੈ ਲੈਣਗੇ, ਵਿੱਚ ਵੀ ਕੱਟ ਲੈਣਗੇ। ਕੋਈ ਰੀਪਰ ਵੇਚ ਕੇ ਮਤਲਬ ਵੀ ਰੀਪਰ ਬਦਲਣਾ, ਉਹ ਵੀ ਕੱਟਿਆ ਜਾਊ। ਰੀਪਰ ਦੇ ਨਾਲ ਕੋਈ ਸੁਪਰ ਸੀਡਰ ਵਗੈਰਾ ਜਾਂ ਕੁਝ ਵੀ ਖੇਤੀ ਦਾ ਕੋਈ ਸੰਦ ਵਗੈਰਾ ਕਟਾਉਣਾ, ਉਹ ਵੀ ਕੱਟਿਆ ਜਾਊ, ਹਨਾ ਬਾਈ?
ਹਾਂ, ਕੱਟਿਆ ਜਾਊਗਾ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ?
ਹਾਂ, ਠੀਕ ਹੈ ਜੀ, ਵਧੀਆ ਜੀ।
ਆਪਾਂ ਰੀਪਰਾਂ ਦੇ ਵਿੱਚ ਕੋਈ ਵੀ ਸੰਦ ਕੱਟ ਲਾਂਗੇ ਖੇਤੀ ਦਾ?
ਕੋਈ ਵੀ ਸੰਦ ਕਟਵਾ ਸਕਦੇ ਖੇਤੀ ਦਾ, ਜਿਵੇਂ ਸੁਪਰ ਸੀਡਰ ਹੋ ਗਿਆ, ਕੰਪਿਊਟਰ ਕਰਾਹਾ, ਆਪਣਾ ਰੂਟਾਵੀਟਰ, ਹਰੇਕ ਮਤਲਬ ਇੰਪਲੀਮੈਂਟ, ਟਰਾਲੀ ਟਰੂਲੀ, ਕੁਛ ਮਰਜ਼ੀ ਕਟਾਓ।
ਠੀਕ ਹੈ। ਤੇ ਆਪਣੇ ਕੋਲੇ ਕਰਾਹੇ ਵੀ ਮਿਲਣਗੇ? ਨਵੇਂ ਪੁਰਾਣੇ ਸਾਰਾ ਕੁਝ ਮਿਲੂਗਾ।
ਹਾਂ, ਸਾਰਾ ਕੁਝ ਮਿਲੂ, ਸਾਰਾ ਕੁਝ ਮਿਲੂ ਵੀਰੇ।
ਜੇ ਕਿਸੇ ਨੇ ਕੰਪਿਊਟਰ ਕਰਾ ਲੈਣਾ, ਉਹ ਵੀ ਬਾਈ ਨਾਲ ਕੰਟੈਕਟ ਕਰਿਓ।
ਹੂੰ ਹੂੰ
ਤੇ ਆਪਾਂ ਬਾਈ ਕੋਲੇ ਰੀਪਰ ਖੜਾ, ਰੀਪਰਾਂ ਦੀ ਗੱਲ ਕਰਦੇ। ਬਾਈ, ਕਿਹੜਾ ਮਾਡਲ ਹੈ ਇਹ ਕੇਐਸ?
ਵੀਰੇ 16 ਮਾਡਲ ਹੈ ਬਾਈ ਇਹ।
16 ਮਾਡਲ ਹੈ ਤੇ ਲਵੇਟਾ ਲਵੂਟਾਂ ਦੀ ਓਕੇ ਆ?
ਓਕੇ ਵੀਰੇ, ਬਿਲਕੁਲ।
ਫਿੰਗਰਾਂ ਫੁੰਗਰਾਂ ਦਿਖਾ ਦੀ, ਨਵੀਆਂ ਲੱਗੀਆਂ ਹੋਈਆਂ। ਰਿਪੇਅਰ ਵਾਸਤੇ ਕੱਲੇ ਬਲੇਡਾਂ ਦੇ ਪਾਸੇ ਬਦਲ ਕੇ ਚੱਲੂ?
ਹਾਂ ਹਾਂ ਹਾਂ, ਪਾਸੇ ਬਦਲ ਕੇ ਚੱਲ ਜੂ ਵੀਰੇ।
ਕੀ ਰੇਟ ਦੀ ਆ?
ਇਹ ਤਾਂ ਵੀਰੇ 1.25 ਲੱਖ ਰੁਪਏ ਦੀ।
1.25 ਲੱਖ ਦੀ। ਇੱਕ ਮੈਂ ਸਾਰੇ ਭਰਾ ਜਿਹੜੇ ਵੀਡੀਓ ਦੇਖਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ 5-7 ਹਜ਼ਾਰ ਦੇ ਮਾਰਜਨ ਦੀ ਰੱਖਾਂਗੇ ਰੇਟ, ਹਨਾ ਬਾਈ?
ਹਾਂ ਹਾਂ ਬਾਈ।
ਵੀ ਇਹ ਨਾ ਹੋਵੇ ਵੀ ਇੱਥੇ ਆ ਕੇ ਕਦੋਂ ਵੀ 25,000 30,000 ਘਟਾ ਦੇ, ਉਹ ਨਹੀਂ ਹੋਣਾ। 5-7 ਹਜ਼ਾਰ ਦੇ ਮਾਰਜਨ ਨਾਲ ਹੀ ਆਪਾਂ ਵੀਡੀਓ ਬਣਾਵਾਂਗੇ।
ਹਾਂਜੀ।
ਕੀ ਰੇਟ ਦਾ ਇਹ?
ਇਹ 1.25 ਲੱਖ ਰੁਪਏ ਦਾ ਵੀਰੇ।
1.25 ਲੱਖ ਦਾ, 16 model, A to Z reaper ਸਾਰਾ ਓਰੀਜਨਲ ਆ, ਕੋਈ ਰੰਗ ਪੇਂਟ ਤਾਂ ਨਹੀਂ ਕਰਿਆ ਆਪਾਂ ਇਹਦੇ?
16 model. ਨਾ ਵੀਰੇ, ਕੋਈ ਨਹੀਂ ਹੈਗਾ ਇਹ ਤਾਂ।
ਓਕੇ ਆ ਜਮਾ, ਲਵੇਟਾ ਲੂਟਾਂ ਦਾ ਵੀ ਓਕੇ ਆ?
ਹਾਂਜੀ ਹਾਂਜੀ, ਓਕੇ ਜਮਾਨ ਵੀਰੇ, ਪੂਰਾ ਓਕੇ ਹੈ ਲਵੇਟਾ ਲਬੂਟਾਂ ਦਾ।
ਲਵੇਟ ਲਬੂਟ ਲੱਗੇ ਹੋਏ ਵੀ ਦਿਖਾ ਦੇ। 1.25 ਲੱਖ ਮੰਗਦਾ, ਬਾਕੀ ਬਾਈ ਮਾਨਤਾਨ ਕਰਦਾ ਹੈਗਾ। ਨਿਊ ਵਿਸ਼ਵਕਰਮਾ, ਇਹ ਕਿਹੜਾ ਮਾਡਲ ਆ ਬਾਈ?
ਇਹ 18 ਮਾਡਲ ਹੈ ਵੀਰੇ,
18 ਮਾਡਲ ਹੈ, 57 ਇੰਚੀ ਚ ਇਹ,
57 ਇੰਚੀ ਚ ਬਾਈ। ਗੈਡਰਮ ਦੀਆਂ ਪੱਤੀਆਂ ਇਹ ਲੱਗ ਨਾਲ ਦੀਆਂ ਨੇ ਇਹਦੇ।
ਨਾਲ ਦੀਆਂ ਨੇ, ਜਿੱਦੇ ਦਾ ਰੀਪਰ ਆ।
ਹਾਂ, ਜਿੱਦੇ ਦਾ ਰੀਪਰ ਹੈ।
ਠੀਕ ਹੈ, ਕੀ ਰੇਟ ਦਾ ਇਹ?
ਇਹ ਵੀਰੇ ਦੇ ਦਾਂਗੇ 1,55,000 ਰੁਪਏ ਦਾ ਬਾਈ।
1,55,000 ਦਾ, 18 ਮਾਡਲ।
ਹਾਂ, ਪੂਰਾ ਓਰੀਜਨਲ ਰੀਪਰ ਹੈ। ਹਾਂ, 18 ਮਾਡਲ, ਕੋਈ ਪੇਂਟ ਨਹੀਂ ਹੈਗਾ ਦੁਬਾਰੇ, ਕੋਈ ਵੈਲਡਿੰਗ ਨਹੀਂ ਹੈ ਕਤੇ ਵੀ, ਕੋਈ ਚੀਜ਼ ਟੁੱਟੀ ਭੱਜੀ ਕਤੋਂ ਵੈਲਡਿੰਗ ਨਹੀਂ, ਕਾਟਰ ਫੱਟ ਤਿੜ ਜਾਂਦੇ ਦੇਖ, ਸਾਰਾ ਉੱਪਰੋਂ ਟਾਪੇ ਟੁੱਪੇ ਦਾ ਸਾਰਾ ਓਰੀਜਨਲ ਹੈ।
ਠੀਕ ਹੈ। ਠੀਕ ਹੈ। ਲਵੇਟਾ ਲਬੂਟਾਂ ਦਾ?
ਫਰੰਟ ਉਗਰੇ ਆ ਦੇਖ ਲੈ ਤੂੰ ਦੇਖ ਲੈ ਕਿੰਨਾ ਰੰਗ ਖੜਿਆ ਹਜੇ ਨਾਲ ਦਾ।
ਲਵੇਟਾ ਲਬੂਟਾਂ ਦਾ ਠੀਕ ਹੈ।
ਓਕੇ ਬਿਲਕੁਲ ਬਾਈ। ਕੋਈ 1,55,000 ਰੁਪਏ ਦਾ ਵੀਰੇ।
ਕੀ ਰੇਟ ਦਾ? 1,55,000 ਦਾ।
ਹਾਂਜੀ, ਮਾਨ ਤਾਨ ਕਰਦਾ ਬਾਈ ਸੰਦੀਪ।
ਮਾਨਤਾਨ ਮੌਕੇ ਤੇ ਕਰਾਂਗੇ। ਇੱਕ ਆਪਣੇ ਕੋਲੇ ਭੇਜਣ ਭੁੱਜਣ ਦਾ ਰੀਪਰ ਦਾ ਪ੍ਰਬੰਧ ਹੈਗਾ?
ਹਾਂ ਵੀਰੇ ਹੈਗਾ, ਗੱਡੀ ਹੈਗੀ ਆਪਣੇ ਲਈ, ਆਪਦੀ ਗੱਡੀ ਹੈ ਵੀਰੇ, ਜ਼ਰੂਰ ਭੇਜ ਦੇਣਾ ਵੀਰੇ।
ਠੀਕ ਹੈ, ਉਹਦਾ ਕੀ ਸਿਸਟਮ ਹੈ?
ਉਹਦਾ ਵੀਰੇ ਮੰਨ ਲਓ ਜੇ ਆਪਣੇ ਲਵੇ ਲਾਣੇ ਆ ਵੀਰੇ, ਲਵੇ ਵਾਲੇ ਬਾਟ ਦੇ ਲਵੇ ਲੱਗ ਜਾਂਦੇ ਪੈਸੇ।
ਕਿੰਨੇ ਕਿਲੋਮੀਟਰ ਤੱਕ ਫ੍ਰੀ ਕਰ ਦਈਏ?
ਹੈ
ਕਿੰਨੇ ਕਿਲੋਮੀਟਰ ਤੱਕ ਫ੍ਰੀ ਕਰ ਦਈਏ?
50 ਲੱਖ ਕਰਦਾ ਵੀਰੇ।
50 ਤੱਕ ਫ੍ਰੀ ਆ, ਕੋਈ ਰੁਪਈਆ ਨਹੀਂ ਲੈਣਾ। ਜੇ ਤੁਸੀਂ ਬਾਈ ਤੋਂ ਰੀਪਰ ਲੈਂਦੇ ਹੋ, 50 ਕਿਲੋਮੀਟਰ ਤੱਕ ਬਾਈ 1 ਰੁਪਈਆ ਨਹੀਂ ਲੈਂਦਾ, ਆਪ ਛੱਡ ਕੇ ਆਊ।
ਹਾਂ, ਉਹ ਸੰਦੀਪ ਤੇਰੇ ਨਾਂ ਤੇ ਆ ਬਾਈ।
ਠੀਕ ਹੈ। ਅੱਗੇ ਆਹ ਜਗਜੀਤ ਆ ਗਈ ਨਾ,
ਹਾਂ, ਇਹ 14 ਮਾਡਲ ਹੈ ਵੀਰੇ ਜਗਜੀਤ।
14 ਮਾਡਲ ਹੈ ਤੇ ਇਹਦੇ ਬਾਈ ਪੱਤੀ ਪੁੱਤੀ ਲੱਗੀ ਹੋਈ ਹੈ ਸਾਰੀ, ਗੈਪ ਡਰਮ ਦੇ ਨਾ,
ਵੀਰੇ ਗੈਡਰਮ ਦੀਆਂ ਪੱਤੀਆਂ ਤਾਜ਼ੀਆਂ ਲੱਗੀਆਂ ਨੇ ਵੀਰੇ, ਫੁੱਲ ਰਿਪੇਅਰ ਹੋਇਆ ਰੀਪਰ ਹੈ, ਕੋਈ ਬੈਰਿੰਗ ਨਹੀਂ ਬਦਲਣਾ, ਕੁਝ ਨਹੀਂ ਕਰਨਾ, ਬਲੇਡ ਪਾ ਕੇ ਚਲਾਣਾ ਇਕੱਲਾ।
ਫਿੰਗਰਾਂ ਵੀ ਨਵੀਆਂ, ਕੱਲਾ ਬਲੇਡ ਪੈਣਗੇ।
ਲਵੇਟਾ ਲਬੂਟਾ ਤਾਜ਼ੀਆਂ ਲੱਗੀਆਂ ਹੋਈਆਂ ਨੇ।
ਠੀਕ ਹੈ, ਸਾਰਾ ਕੰਮ ਹੋਇਆ ਹੋਇਆ ਕਹਿਣ ਦਾ ਭਾਵ।
ਹਾਂ ਹਾਂ, A to Z।
ਠੀਕ ਹੈ, ਕੀ ਰੇਟ ਦਾ ਇਹ?
ਵੀਰੇ ਇਹ ਦੇ ਦਾਂਗੇ 1,10,000 ਰੁਪਈਆਂ ਦਾ।
ਸਸਤੇ ਰੇਟ ਦਾ ਰੀਪਰ ਆ, 1,10,000 ਬਾਈ ਮੰਗਦਾ, ਮੌਕੇ ਤੇ ਲੱਖ ਦਾ ਹੋ ਜੂ?
ਹੈ?
ਲੱਖ ਦਾ ਹੋ ਜੂ?
ਨਾ, 5 ਦੇ ਦਾਂਗੇ।
5 ਦਾ?
ਹਾਂ।
5 ਚੋਂ ਵੀ ਮਾਣ ਤਾਣ ਕਰ ਦੂ ਯਾਰ, ਆਪਣਾ ਨਾਂ ਲੈ ਦਿਓ, 1,05,000 ਚੋਂ ਮਾਣ ਤਾਣ ਕਰ ਦੂ।
ਕੋਈ ਨਹੀਂ, ਕਰ ਦਾਂਗੇ।
ਜਿਹੜੇ ਵੀਰ ਕਹਿੰਦੇ ਹੁੰਦਾ ਵੀ ਜਗਜੀਤ ਦਾ ਪੁਰਾਣਾ ਮਾਡਲ ਪਰ ਰੀਪਰ ਲੈਣਾ, ਵੀ ਇਹ ਥੋੜੇ ਨਿੱਗਰ ਨੇ ਹੁਣ ਆਇਆ ਨੂੰ।
ਹਾਂ ਹਾਂ ਬਈ, ਹਰੇਕ ਚੀਜ਼ ਦਾ ਅੰਤਰ ਹੈ ਵੀਰੇ, ਚਲਾਈ 'ਚ ਨਵੇਂ ਵਰਗਾ ਹੁੰਦਾ ਇਹ, ਕਿਉਂਕਿ ਇਹਦੇ ਬਲੇਡ, ਇੱਕ ਬਲੇਡ ਨਾਲ ਵੀਰੇ ਦੋ ਖੁੱਲਦੇ ਨੇ, ਬਲੇਡਾਂ ਨਾਲ ਬਦਲਣ ਦਾ।
ਠੀਕ ਹੈ, ਠੀਕ ਹੈ। ਆਪਾਂ ਇਹ ਮੰਨ ਲਈਏ ਵੀ ਨਵਾਂ ਹੀ ਹੈ, ਇਹਦਾ ਸਾਰਾ ਕੰਮ ਹੋਇਆ ਹੋਇਆ, ਇਕੱਲੇ ਬਲੇਟਾਂ ਦੇ ਪਾਸੇ ਬਦਲੇ।
ਆਹ ਬੈਰਿੰਗ ਬੋਰਡ ਦਿਖਾ ਦੇ ਵੀਰੇ, TR ਦੇ ਬੈਰਿੰਗ ਪਾਏ ਹੋਏ ਸਾਰੇ, ਫੁੱਲ ਰਿਪੇਅਰ ਹੋਇਆ ਪਿਛਲੀ ਵਾਰ ਗੱਡਮੈਨ।
ਠੀਕ ਹੈ, ਪੈਸੇ ਲਾਏ ਆ ਤੇ ਫੁੱਲ।
ਹਾਂ ਹਾਂ, ਹਰੇਕ ਬੈਰਿੰਗ ਦਿਖਾ ਦੇ ਕੱਲਾ ਕੱਲਾ, ਨਵੇਂ ਪਾਏ ਹੋਏ ਨੇ ਬੈਰਿੰਗ।
ਠੀਕ ਹੈ। ਅੱਗੇ ਆ ਗਿਆ KS ਹੈ ਨਾ ਬਾਈ?
ਹਾਂ, KS ਵੀਰੇ।
ਇਹ ਕਿਹੜਾ ਮਾਡਲ ਆ ਗਿਆ?
ਇਹ 22 ਮਾਡਲ ਹੈ ਵੀਰੇ, ਸਾਰਾ ਓਰੀਜਨਲ ਇਹ।
22 ਮਾਡਲ ਹੈ। ਕਿਤੇ ਕੋਈ ਆਪਾਂ ਪੇਂਟ ਪੂੰਟ ਤਾਂ ਨਹੀਂ ਕਰਿਆ?
ਨਾ ਨਾ, ਕਤੋਂ ਪੇਂਟ ਨਹੀਂ ਹੈਗੇ ਵੀਰੇ।
ਆਪਣੇ ਕੋਲੇ ਪੰਜਾਬ ਵਾਲੇ ਰੀਪਰ ਹੀ ਹੁੰਦੇ ਆ ਜ਼ਿਆਦੇ।
ਹਾਂ, ਪੰਜਾਬ ਵਾਲੇ ਰੀਪਰ ਹੁੰਦੇ ਵੀਰੇ।
ਠੀਕ ਹੈ। ਕੀ ਰੇਟ ਦਾ ਇਹ?
ਇਹ ਵੀਰੇ 2,10,000 ਰੁਪਏ ਦਾ ਵੀਰੇ।
2,10,000 ਮੰਗਦਾ ਬਾਈ, ਮੌਕੇ ਤੇ ਮਾਣ ਤਾਣ ਫੁੱਲ ਕਰੂ ਇਹ ਚੋਂ।
ਹਾਂ, ਕਰਾਂਗੇ ਵੀਰੇ ਜ਼ਰੂਰ,
ਇਹਦੇ ਚੋਂ ਫੁੱਲ ਕਰਦੀ। ਇਹ 22 ਮਾਡਲ ਰੀਪਰ ਹੈ ਨਾ ਬਾਈ?
ਕਰ ਦਾਂਗੇ ਵੀਰੇ। 22 ਮਾਡਲ ਪਿਓਰ 22 ਹੈ। ਜਿਹੜਾ ਰੀਪਰ ਆਪਾਂ ਕਹਿ ਕੇ ਦਵਾਂਗੇ ਵੀਰੇ ਓਰੀਜਨਲ ਮਾਰ ਕੇ ਦਾ, ਉਹ ਇਹ ਨਹੀਂ ਹੋਊਗਾ ਮੰਨ ਲਾ ਵੀ ਮਾਰ ਕੇ ਕੋਈ ਹੋਰ ਹੈ, ਰੀਪਰ ਕਹਿ ਕੇ ਕੁਝ ਹੋਰ ਦੇਤਾ।
ਲਵੇਟਾ ਲਬੂਟਾਂ ਸਾਫ ਆ?
ਬਿਲਕੁਲ ਓਕੇ ਹੈ ਵੀਰੇ, ਲਵੇਟਾਂ ਨਾਲ ਗੈਡਰਮ ਦੇ ਪੱਖੇ ਪੁੱਖੇ ਨਾਲ ਦੇ ਆ, ਦਿਖਾ ਦੇ ਬਾਈ ਨੂੰ,
ਠੀਕ ਹੈ,
ਦਿਖਾ ਦੇ, ਰੰਗ ਵੀ ਦਿਖਾ ਦੇ ਬਾਈ, ਰੰਗ ਵੀ ਨਹੀਂ ਉਤਰਿਆ ਕੋਈ ਪੱਖਿਆਂ ਦਾ, ਬਿਲਕੁਲ ਨਹੀਂ ਗਿਆ ਇੰਨਾ।
ਠੀਕ ਹੈ। ਤੇ ਬਾਕੀ ਇਹਦੇ ਬਲੇਡਾਂ ਦੇ ਪਾਸੇ ਬਦਲ ਕੇ ਚੱਲੂ?
ਹਾਂ, ਪਾਸੇ ਬਦਲ ਕੇ ਚੱਲ ਜਾਓ ਵੀਰੇ।
ਠੀਕ ਹੈ। ਜਾਲ ਜੂਲ ਪੰਜਾਬ ਵਾਲੀ ਆ?
ਹਾਂ ਹਾਂ, ਪੰਜਾਬ ਵਾਲਾ ਵੀਰੇ।
ਕੀ ਰੇਟ ਦਾ? 2.10?
2.10 ਦਾ ਵੀਰੇ।
ਠੀਕ। ਤੇ ਆਹ ਕਿਹੜਾ, ਇਹ ਵਿਸ਼ਵਕਰਮਾ ਦਾ ਕਿਹੜਾ ਮਾਡਲ ਹੈ?
ਇਹ ਨਿਊ ਵਿਸ਼ਵਕਰਮਾ ਦਾ ਵੀਰੇ 16 ਮਾਡਲ ਹੈ ਵੀਰੇ।
16 ਮਾਡਲ ਹੈ।
ਹਾਂ, ਸਾਰਾ ਓਰੀਜਨਲ ਹੈ।
ਇੱਕ ਗੱਲ ਹੋਰ ਬਾਈ, ਸਾਰੇ ਬਾਈ ਕੋਲੇ ਬੰਦ ਬਾਡੀ ਰੀਪਰ ਨੇ, ਇਹ ਨਹੀਂ ਹੈਗਾ ਵੀ ਆਪਾਂ ਵੀਡੀਓ 'ਚ ਕਹਿਤਾ ਤੁਸੀਂ ਆ ਜਾਓ ਇੱਥੇ ਚੋਪਰ ਬਾਡੀ ਨਿਕਲਿਆ ਵੇ।
ਨਾ ਨਾ ਨਾ, ਜਿਹੜਾ ਹੋਊਗਾ ਵੀਰੇ ਉਹ ਦੱਸ ਕੇ ਦੇਵਾਂਗੇ, ਜਿਹੜਾ ਚੋਪਰ ਹੋਊਗਾ ਆਪਾਂ ਵੀਡੀਓ 'ਚ ਦੱਸਾਂਗੇ।
ਜਿੰਨੇ ਰੀਪਰਾਂ ਦੀ ਆਪਾਂ ਵੀਡੀਓ ਕਰੀ ਆ ਸਾਰੇ ਬੰਦ ਬਾਡੀ ਆ। ਠੀਕ ਆ,
ਉਹ ਕੰਮ ਨਹੀਂ। ਕਈ ਬੰਦੇ ਦੇਖ ਤੈਨੂੰ ਕਰਦੇ ਤੇ ਪਤੀ ਦੇਖ ਬਾਈ ਤੇਰਾ ਵੀਡੀਓ ਦਾ ਕੰਮ ਹੈ।
ਹਾਂ
ਕਈ ਬੰਦੇ ਕੀ ਕਰਦੇ ਨੇ ਵੀਰੇ, ਚੋਪਰ ਦਾ ਮੰਨ ਲਓ ਰੇਟ ਪਾ ਦਿੰਦੇ ਨੇ ਬੰਦ ਬਾਡੀ ਰੀਪਰ ਵਾਲੇ ਦਾ, ਜਦੋਂ ਅਗਲਾ ਜਾਂਦਾ ਗਾਹਾਂ ਜਾ ਕੇ ਚੋਪਰ ਨਿਕਲ ਜਾਂਦਾ।
ਸਹੀ ਗੱਲ ਆ।
ਉਹ ਚੀਜ਼ ਜਿਹੜਾ ਹੋਊਗਾ ਆਪਾਂ ਕਹਿ ਕੇ ਦੇਵਾਂਗੇ।
ਆਪਾਂ ਵੀਡੀਓ 'ਚ ਦੱਸਾਂਗੇ ਜਿਹੜੀ ਗੱਲ ਆ। ਕਿਹੜਾ ਮਾਡਲ ਆ ਇਹ?
ਹਾਂ ਹਾਂ, ਇਹ 16 ਮਾਡਲ ਹੈ, ਸਾਰਾ ਰਿਪੇਅਰ ਹੋਇਆ ਟੂ ਜ਼ੈਡ।
ਓਰੀਜਨਲ ਸਾਰਾ, ਲਵੇਟਾ ਲਬੂਟਾਂ ਦਾ।
ਹਾਂ ਹਾਂ, ਸਾਰਾ ਓਰੀਜਨਲ ਹੈ ਵੀਰੇ, ਬਿਲਕੁਲ ਓਕੇ। ਦਿਖਾ ਰਿਹਾ ਇਹਦਾ ਬੈਰਿੰਗ ਬੂਰਿੰਗ ਥੱਲੇ ਵਾਲੇ ਪਏ ਨਾਲ ਦੀ ਸਾਰਾ ਫੁੱਲ।
ਕੀ ਰੇਟ ਦਾ ਇਹ?
ਇਹ ਦੇ ਦਾਂ ਵੀਰੇ 1,30,000 ਰੁਪਏ ਦਾ ਵੀਰੇ।
1,30,000 ਦਾ 16 ਮਾਡਲ, ਨਿਊ ਵਿਸ਼ਵਕਰਮਾ, 57 ਇੰਚੀ ਹੈ ਨਾ।
ਹਾਂ ਹਾਂ, ਫਿੰਗਰਾਂ ਫੁੰਗਰਾਂ ਸਾਰੀਆਂ ਓਕੇ ਨਵੀਆਂ ਪਈਆਂ ਹੋਈਆਂ ਨੇ, ਕੋਈ ਉਹ ਨਹੀਂ ਵੀਰੇ।
ਕੱਲੇ ਬਲੇਡਾਂ ਬਲੇਡਾਂ ਦਾ ਖਰਚਾ।
ਰੀਲ ਦੇ ਬੁਸ਼ ਬਾਸ਼ ਦੇਖੇ, ਬਿਲਕੁਲ ਟਾਈਟ ਹੈ, ਐ ਨੀ ਵੀ ਭੱਜੇ ਫਿਰਦੇ ਨੇ ਕੱਲੀ ਕੱਲੀ ਚੀਜ਼।
ਇਹ ਕਿਹੜਾ ਮਾਡਲ ਆ ਗਿਆ ਜਦੀ?
2024 ਮਾਡਲ ਹੈ ਵੀਰੇ ਇਹ।
2024, ਬੰਦ ਬਾਡੀ ਇਹ ਵੀ ਹੈ ਨਾ, ਨਾਟਕਰਾਂ ਦੇ ਟਾਇਰਾਂ 'ਚ ਆ ਗਈ।
ਹਾਂ, ਬੰਦ ਬਾਡੀ 'ਚ। ਹਾਂ ਹਾਂ
ਉਗਰ ਅਗਰ ਦਾ ਰੰਗ ਦਿਖਾ ਦੀ ਹੈਗੀ ਜਮਾਂ A to Z reaper original ਵਾਲਾ, ਕੋਈ ਇਹਦੇ ਵੈਲਡ ਨਹੀਂ ਕੋਈ ਯਾਰ, ਇੱਧਰ ਨਵੇਂ ਵਰਗਾ ਰੀਪਰ ਪਿਆ। 24 ਮਾਡਲ, ਥੋੜਾ ਜਿਹਾ ਚੱਲਿਆ ਹੋਇਆ ਹਨਾ।
ਹਾਂ ਹਾਂ ਬਾਈ, ਜਮੀ ਥੋੜ੍ਹਾ ਹੀ ਚੱਲਿਆ ਹੋਇਆ ਵੀਰੇ।
ਕੀ ਰੇਟ ਦਾ ਇਹ?
ਇਹਦਾ 2,45,000 ਰੁਪਏ ਦਾ,
2,45,000 ਦਾ 24 ਮਾਡਲ, 56 ਇੰਚੀ।
ਕਤੋਂ ਨਹੀਂ ਮਿਲਦਾ। ਹਾਂ ਹਾਂ
ਠੀਕ ਹੈ। ਤੇ ਆ ਦੂਸਰਾ ਵੀ 24 ਮਾਡਲ ਆ,
ਹਾਂ, ਉਹ ਵੀ 24 ਮਾਡਲ ਹੈ ਵੀਰੇ।
ਇਹ ਉਦੋਂ ਵੀ ਸਾਫ਼ ਆ।
ਇਹ ਉਦੋਂ ਵੀ ਸਾਫ਼ ਹੈ ਵੀਰੇ। ਇਹ ਦੇ ਦਾਂਗੇ 2.5 ਲੱਖ ਰੁਪਏ ਦਾ ਵੀਰੇ।
2.5 ਲੱਖ ਦਾ।
ਇਹ ਤਾਂ ਜਮੀ ਨਵਾਂ ਮੰਨ ਕੇ ਲੈ ਜਾ ਇਹ ਤਾਂ ਜਮੀ।
ਗੈਪ ਗੂਪ ਡਰਮ ਵਾਲੀ ਪੱਤੀ ਜਮਾ ਨਾਲ ਦੀ ਉਹ ਦਿਖਾ ਦੀ ਗੈਪ ਡਰਮ ਵਾਲੀ ਪੱਤੀ।
ਸਾਰਾ ਕੁਝ ਨਾਲ ਦਾ ਹੈ।
ਫਿੰਗਰ ਫੁੰਗਰ ਸੈੱਟ ਸਾਰਾ ਲੱਗਿਆ ਹੋਇਆ, ਓਕੇ ਆ। ਬਲੇਡ ਵੀ ਨਵੇਂ ਪਾਏ ਹੋਏ ਇਹਦਾ ਹਨਾ?
ਹਾਂ ਹਾਂ, ਕੁਛ ਨਹੀਂ ਕਰਨਾ, ਬਸ ਇੱਕ ਦੋ ਡੱਬੀ ਪੈ ਜੇ ਬਲੇਡਾਂ ਨਹੀਂ, ਪਾਸਾ ਘੁਮਾ ਕੇ ਚੱਲ ਜੂ ਬਾਈ।
ਠੀਕ ਹੈ। 911 ਦੇ ਟਾਇਰ।
911 ਟਾਇਰ 6 50 20 ਦੇ ਚ, ਉਹ ਚ 7 19 ਦੇ ਟਾਇਰ ਨੇ ਬਾਈ।
ਠੀਕ ਹੈ। ਇਹ 2.5 ਲੱਖ ਦਾ?
ਇਹ 2.5 ਲੱਖ ਰੁਪਏ ਦਾ ਵੀਰੇ।
ਇਹ ਚੋਂ ਕਰਾਂਗੇ ਮਾਣ ਤਾਣ ਦੋਵਾਂ ਚ?
ਬਸ ਥੋੜੀ ਮੋਟੀ ਹੋਊਗਾ ਵੀਰੇ।
ਠੀਕ ਹੈ। ਇਹ ਕਿਹੜਾ ਮਾਡਲ ਹੈਗਾ? 23?
ਇਹ 2023 ਮਾਡਲ ਹੈ ਵੀਰੇ।
ਵਿਸ਼ਵਕਰਮਾ ਦਾ 23 ਮਾਡਲ ਆ।
ਵਿਸ਼ਵਕਰਮਾ ਦਾ।
ਪਲੇਟ ਦਿਖਾ ਦੀ। ਆਪਾਂ ਪਲੇਟ ਪਲੂਟ ਚੇਂਜ ਚੂੰਜ ਵਾਲਾ ਕੰਮ ਤਾਂ ਨਹੀਂ ਕਰਦੇ?
ਨਾ ਨਾ ਵੀਰੇ, ਬਿਲਕੁਲ ਵੀ ਨਹੀਂ।
ਆਪਾਂ ਜਿਹੜੀ ਚੀਜ਼ ਉਹ ਦੱਸ ਕੇ ਦੇਵਾਂਗੇ।
ਕਹਿ ਕੇ ਦਵਾਂ ਵੀਰੇ। ਕੋਈ ਪੇਂਟ ਨਹੀਂ ਹੈਗਾ ਰੀਪਰ ਕਤੋਂ ਵੀ। ਸਿਰਫ ਵੀਰੇ ਇੱਕ ਇੰਨਾ ਕੁ ਵੈਲਡਿੰਗ ਹੈ, ਸਿਰਫ ਇੰਨਾ ਕੁ ਕਟਰ।
ਠੀਕ ਹੈ।
ਨਹੀਂ ਹੋਰ ਕਤੋਂ ਕੋਈ ਵੈਲਡਿੰਗ ਨਹੀਂ ਹੈ ਕਤੋਂ ਵੀ, ਨਾ ਕੋਈ ਦੁਬਾਰਾ ਰੀਪੇਂਟ, ਸਾਰਾ ਓਰੀਜਨਲ ਰੀਪਰ ਹੈ, 2023 ਮਾਡਲ।
23 ਮਾਡਲ ਓਰੀਜਨਲ ਆ।
ਹਾਂ, ਪੱਖੇ ਲਵੇਟਾਂ ਦਾ ਬਿਲਕੁਲ ਓਕੇ।
ਇਹਦੇ ਤਾਂ ਪੱਖੇ ਲਪੇਟੇ ਤਾਂ ਇਹਨਾਂ ਹੁੰਦੀ ਕੱਖ ਨਹੀਂ।
ਹੂੰ ਹੂੰ
ਕੀ ਰੇਟ ਦਾ ਇਹ?
ਇਹਦੇ ਦਾ ਵੀਰੇ 2,05,000 ਰੁਪਏ ਦਾ।
2,05,000 ਦਾ, 911 ਦੇ ਟਾਇਰਾਂ ਚ ਆ ਗਿਆ।
ਹੈ ਨਾ ਨਾਟਕ ਇਹ ਸਟਿੱਪਣੀ ਲਾਈ ਹੋਈ ਹੈ, ਟਾਇਰ ਸਿੰਪਲ ਨੇ ਇਹਦੇ।
ਸਿੰਪਲ ਟਾਇਰ ਨੇ?
ਹਾਂ ਹਾਂ, ਸਿੰਪਲ ਟਾਇਰ ਨੇ ਵੀਰੇ।
ਸਾਫ ਸੁਥਰੀ ਕੰਡੀਸ਼ਨ ਦਾ ਆ ਗਿਆ।
ਹਾਂ ਹਾਂ।
2 ਲੱਖ
2,05,000 ਰੁਪਏ ਦਾ।
2,05,000 ਦਾ ਮਾਣ ਤਾਣ ਕਰਾਂਗੇ ਚੋਂ ਵੀ।
ਹਾਂ, ਕਰਦਾ ਬਾਈ।
ਠੀਕ ਹੈ।
ਫੁੱਲ ਸੋਹਣਾ ਰੀਪਰ ਹੈ ਪੂਰਾ।
ਜਮਾ ਇਹ ਸ਼ੀਸ਼ੇ ਵਾਂਗੂ ਚਮਕਦਾ।
ਹੂੰ ਹੂੰ
ਤੇ ਗੱਗੀ ਰੰਗ ਪੇਂਟ ਦਿਖਾਈ, ਕਿੰਨਾ ਸੋਹਣਾ ਰੀਪਰ ਆ ਦੇਖ ਰੰਗ ਦਾ। ਬੰਦ ਬਾਡੀ ਇਹ?
ਹਾਂ, ਬੰਦ ਬਾਡੀ ਵੀਰੇ।
ਠੀਕ ਹੈ। ਕੀ ਰੇਟ ਦਾ ਇਹ?
ਵੀਰੇ ਇਹ ਦੇ ਦਾਂ 2,20,000 ਰੁਪਏ ਦਾ ਵੀਰੇ।
2,20,000 ਦਾ।
ਹਾਂ, ਸਾਰਾ ਓਰੀਜਨਲ ਰੀਪਰ, ਕੋਈ ਦੁਬਾਰੇ ਪੇਂਟ ਨਹੀਂ ਹੈ ਕਤੋਂ ਵੀ।
24 ਮਾਡਲ।
24 ਮਾਡਲ।
ਟਾਇਰਾਂ ਦੀ ਕੰਡੀਸ਼ਨ ਵੀ ਜਮਾ ਨਵੀਂ ਆ।
ਹੂੰ ਹੂੰ
ਹਲੇ ਆ ਜਿਵੇਂ ਕਹਿੰਦਾ ਵੀ ਮੂੰਹਣੇ ਜੇ ਵੀ ਲਹੇ ਨਹੀਂ, ਦੇਖੀ। ਬਹੁਤ ਹੀ ਥੋੜਾ ਚੱਲਿਆ ਹੋਇਆ ਰੀਪਰ ਆ, ਘੱਟ ਚੱਲਿਆ ਹੋਇਆ। ਕਿਸੇ ਨੇ ਵੀ ਮੇਰੇ ਵੀਰ ਨੇ ਲੈਣਾ, ਨੰਬਰ ਸਕਰੀਨ ਤੇ ਆ ਬਾਈ ਦਾ। ਤੇ ਕਿੰਨੇ ਦਾ ਦੇਵਾਂਗੇ?
2,20,000 ਰੁਪਏ ਦਾ ਵੀਰੇ।
2,20,000 ਦਾ।
ਹਾਂਜੀ।
ਮਾਣ ਤਾਣ ਕਰਾਂਗੇ?
ਕਰਦਾ ਬਾਈ।
ਠੀਕ ਹੈ। ਗੱਡੀ ਦੀ ਪਹੁੰਚ ਵੀ ਹੋ ਜੂ, ਪੁਲੀਆਂ ਵੀ ਬਦਲੀਆਂ ਜਾਣਗੀਆਂ।
ਦਿਖਾ ਦੇ। ਹਾਂ। ਹਾਂ ਹਾਂ।
ਤੇ ਬਾਕੀ ਜਿਹੜੀ ਗੱਲਬਾਤ ਹੋਊਗੀ ਚੋਪਰ ਬਾਡੀ ਜਾਂ ਦੂਜਾ, ਉਹ ਦੱਸ ਕੇ ਦੇਵਾਂਗੇ।
ਨਾ ਨਾ,
ਚੋਪਰ ਬਾਡੀ ਤਾਂ ਹੈ ਹੀ ਨਹੀਂ, ਸਾਰੇ ਬੰਦ ਬਾਡੀ ਆ।
ਬੰਦ ਬਾਡੀ ਨਹੀਂ ਵੀਰੇ ਸਾਰੇ।
ਠੀਕ ਆ।
ਜਿਹੜਾ ਹੋਊਗਾ ਆਪਾਂ ਕਹਿ ਕੇ ਉਹ ਜੀ ਦਵਾਂਗੇ।
ਕਿਸੇ ਨੇ ਕੋਈ ਵੀ ਰੀਪਰ ਲੈਣਾ ਬਾਈ ਤੋਂ, ਬਾਈ ਦਾ ਨੰਬਰ ਸਕਰੀਨ ਤੇ ਆ। 22 ਮਾਡਲ ਵਿਸ਼ਵਕਰਮਾ, 22 ਮਾਡਲ ਆ ਬਾਈ?
ਹਾਂ, 22 ਮਾਡਲ ਆ ਬਾਈ, ਚੋਪਰ ਬਾਡੀ ਚ ਇਹ।
ਚੋਪਰ ਬਾਡੀ ਆ।
ਹਾਂ, ਦਿਖਾ ਦੀ ਬਾਈ।
ਠੀਕ ਆ। ਮੇਨ ਗੱਲ ਇਹੀ ਆ ਬਾਈ, ਬਾਈ ਨੇ ਦੱਸਿਆ ਵੀ ਆਪਦੇ ਆਪ ਵੀ ਬਾਈ ਚੋਪਰ ਬਾਡੀ ਆ, ਇਹ ਨਹੀਂ ਹੈਗਾ ਵੀ ਤੁਸੀਂ ਉਰੇ ਆ ਜਾਓ, ਇੱਥੇ ਬਾਈ ਕਦੇ ਬੰਦ ਆ ਪਹਿਲਾਂ ਵੀਡੀਓ 'ਚ, ਫਿਰ ਕਦੇ ਚੋਪਰ ਹਨਾ ਬਾਈ।
ਕੋਈ ਪੇਂਟ ਨਹੀਂ ਹੈਗਾ, ਸਾਰਾ ਓਰੀਜਨਲ ਹੈ। ਨਾ ਨਾ ਬਾਈ, ਸਾਫ ਸੁਥਰਾ ਕੰਮ ਕਰਦੇ ਆ ਬਾਈ, ਦੋ ਨੰਬਰ ਵਾਲਾ ਕੰਮ ਹੀ ਨਹੀਂ ਕਰਦੇ ਆਪਾਂ।
ਦੱਸ ਕੇ ਦੇਵਾਂ ਜਿਹੜੀ ਚੀਜ਼ ਆ। ਠੀਕ ਆ। ਜਿਹੜਾ ਰੰਗ ਲਿਆ ਹੈਗਾ ਕਿ ਉਰੇ ਦਿਖਾਈ, ਜਿਹੜਾ ਲਿਆ ਹੈ, ਉਹ ਲਿਆ, ਇਹ ਨਹੀਂ ਹੈਗਾ ਵੀ ਦੁਬਾਰੇ ਰੀਪੇਂਟ ਕਰਤਾ। ਕੀ ਰੇਟ ਦਾ ਇਹ?
ਵੀਰੇ ਇਹ 2 ਲੱਖ, ਹਾਂ, 1,45,000 ਰੁਪਏ ਦਾ ਵੀਰੇ।
1,45,000 ਦਾ।
ਹਾਂਜੀ।
22 ਮਾਡਲ।
ਹਾਂ, 22 ਮਾਡਲ ਕਤੋਂ ਨਹੀਂ ਮਿਲਦਾ ਬਾਈ।
ਠੀਕ ਹੈ। 1 ਲੱਖ 45,000 ਦਾ ਮਾਣ ਤਾਣ ਚੋਂ ਵੀ ਕਰਾਂਗੇ ਫੁੱਲ।
45,000 ਰੁਪਏ ਦਾ ਵੀਰੇ।
ਕਿਸੇ ਨੇ ਮੇਰੇ ਵੀਰ ਨੇ ਲੈਣਾ ਹੈ।
ਸਾਰਾ ਰਿਪੇਅਰ ਫਿੰਗਰ ਦਿਖਾ ਦੇ ਵੀਰੇ, ਇੱਕ ਪੈਨ ਚ ਫਿੰਗਰ ਪੈਂਦੀ ਹੈ ਕੱਲੀ, ਸਪੈਸ਼ਲ ਨੇ ਡੱਬੇ ਦੇ ਵਿੱਚ ਬੰਦੇ ਨੇ ਫੁੱਲ ਗੱਡਮੀ ਰਿਪੇਅਰ ਕਰੀ ਹੋਈ ਹੈ।
ਠੀਕ ਹੈ। ਬਲੇਡ ਵੀ ਥੱਲੇ ਕਟਰ ਵਾਲੇ ਬਲੇਡ ਲਾਉਣ ਦੀ ਲੋੜ
ਸਾਰਾ ਕੋਈ ਲੋੜ ਨਹੀਂ ਵੀਰੇ ਕਿਸੇ ਤਰ੍ਹਾਂ ਦੀ ਵੀ।
ਬਲੇਡਾਂ ਦੇ ਪਾਸੇ ਬਦਲ ਕੇ ਚੱਲੂ।
ਹਾਂ, ਲਵੇਟ ਲਵੂਟ ਸਭ ਓਕੇ, ਨਾਲ ਦੇ ਲਵੇਟ ਨੇ ਇਹ ਲੱਗ।
ਠੀਕ ਹੈ।
ਬਹੁਤ ਘੱਟ ਚੱਲਿਆ, ਪਰ ਬਾਹਰ ਖੜਿਆ ਹੋਇਆ ਕਰਕੇ ਹੋ ਰਿਹਾ ਮੈਂ ਲੈ ਇਹ ਨਿਊ ਨਹੀਂ।
45 ਕਹਿੰਦਾ ਬਾਈ, 40 ਦਾ ਕਰਤਾ, ਲੈ ਜਾਓ ਯਾਰ।
ਕੋਈ ਨਹੀਂ, ਦੇ ਦਾਂ ਬਾਈ ਸੰਦੀਪ।
ਇਹ ਕਿਹੜਾ ਮਾਡਲ ਆ ਗਈ ਬਾਈ?
ਇਹ ਬਾਈ 21 ਮਾਡਲ, ਚੋਪਰ ਬਾਡੀ ਚ।
ਇਹ ਵੀ ਚੋਪਰ ਬਾਡੀ ਹੈ?
ਹਾਂ ਬਾਈ।
21 ਮਾਡਲ, ਕੰਮ ਸਾਰਾ ਹੋਇਆ ਹੋਇਆ ਦਾ ਨਾ?
ਸਾਰਾ ਕੰਮ ਹੋਇਆ A to Z ਵੀਰੇ। ਪੱਖੇ ਲਵੇਟ ਸਾਰੇ ਓਰੀਜਨਲ ਨੇ, ਕੋਈ ਸਰਾਕ ਨਹੀਂ।
ਠੀਕ ਹੈ।
ਮਤਲਬ ਕੋਈ ਬੈਲਡ ਨਹੀਂ ਹੈਗਾ ਕਤੋਂ ਵੀ।
ਠੀਕ ਹੈ।
ਪੂਰਾ ਓਰੀਜਨਲ ਰੀਪਰ ਹੈ।
ਕੀ ਰੇਟ ਦਾ?
ਹੈ?
ਕੀ ਰੇਟ ਦਾ?
ਇਹ ਦਾ ਵੀਰੇ 1,40,000 ਰੁਪਈਆ ਦਾ।
1,40,000 ਦਾ ਮਾਡਲ ਵੀ?
ਹਾਂ, ਨਾ, 21 ਮਾਡਲ ਹੈ ਵੀਰੇ।
21 ਮਾਡਲ ਆ, 1,40,000 ਦਾ।
ਹਾਂ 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 ਹਾਂ, ਕਰ ਦਾਂਗੇ।
ਮਾਣ ਤਾਣ ਵੀ ਕਰ ਦਾਂਗੇ। ਤੇ ਬਾਕੀ ਸਾਰਾ ਓਰੀਜਨਲ ਆ ਰੀਪਰ, ਫਿੰਗਰਾਂ ਫੁੰਗਰਾਂ ਸਾਰੀਆਂ ਓਕੇ ਆ।
ਸਾਰਾ ਓਰੀਜਨਲ A to Z।
ਮੇਨ ਗੱਲ ਆ ਵੀ ਬਾਈ ਦੀ ਆਪਾਂ ਜਿੰਨੀਆਂ ਵੀ ਮਸ਼ੀਨਾਂ ਦੇਖੀਆਂ ਨੇ ਨਾ, ਫਿੰਗਰਾਂ ਲਵੇਟਾਂ ਦੀਆਂ, ਗੈਪ ਡਰਮ ਸਾਰਾ ਓਕੇ, ਪੂਰਾ ਫੁੱਲ ਕੰਮ ਹੋਇਆ।
ਜਿੱਥੋਂ ਕਤੋਂ ਵੀਰੇ ਸੰਦੀਪ ਵੀਰੇ, ਜਿੱਥੋਂ ਕਤੋਂ ਰੰਗ ਉਤਰਿਆ ਹੋਇਆ ਉਹ ਐਂ ਹੈ, ਨਹੀਂ ਹੋਰ ਬੰਦੇ ਲਵੇ ਜਾਏਗਾ ਤੈਨੂੰ ਸਾਰਾ ਟੱਚਿੰਗ ਮਿਲਣਗੇ।
ਆਪਾਂ ਰੀਪੇਂਟ ਕਰਿਆ ਨਹੀਂ?
ਨਾ, ਕਰਦੇ ਵੀ ਨਹੀਂ ਬਾਈ ਆਪਾਂ।
ਠੀਕ ਹੈ, ਆਪਾਂ ਦੱਸ ਕੇ ਦਿੰਨੇ ਆ ਜਿਹੜੀ ਚੀਜ਼ ਆ।
ਹਾਂ ਹਾਂ, ਉਹ ਤਾਂ ਬਾਹਲੇ ਬੰਦੇ ਆ ਜਿਹੜੀਆਂ ਚੀਜ਼ਾਂ ਹੋ ਰਹੀਆਂ ਦਿਖਾ ਦੇ ਬਾਈ, ਜਿਵੇਂ ਆਹ ਹੋ ਰਿਹਾ ਆਹ ਚੀਜ਼, ਅਗਲਾ ਪਤਾ ਨਹੀਂ ਲੱਗਣ ਦਾ, 2 ਘੰਟੇ ਚ ਹਟਾ ਦਾਂ ਦੇਖਣੋਂ, ਪਰ ਆਪਾਂ ਜਿਵੇਂ ਹੈਗੇ ਉਵੇਂ ਹੀ ਰੱਖਦੇ ਆ।